ਬੀਤੇ ਦਿਨੀਂ Narula Family ਦੇ ਵਿੱਚ ਬੇਬੀ ਬੁਆਏ ਨੇ ਜਨਮ ਲਿਆ ਸੀ, ਜਿਸ ਤੋਂ ਬਾਅਦ ਪੂਰੀ ਹੀ Narula Family ਤੇ ਉਹਨਾਂ ਦੇ ਚਾਹਣ ਵਾਲਿਆਂ ਦਾ ਚਾਅ ਜਿਹੜਾ ਚੱਕਿਆ ਨਹੀਂ ਜਾ ਰਿਹਾ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਆਪਣੇ ਪਿਆਰੇ ਬੇਬੀ ਬੁਆਏ ਦੀਆਂ ਤਸਵੀਰਾਂ ਹਾਈਡ ਕਰਕੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਅੱਜ ਉਹਨਾਂ ਦੇ ਘਰ ਮਹੰਤ ਵਧਾਈ ਲੈਣ ਆਏ। ਵਧਾਈ ਤੇ ਮਹੰਤਾਂ ਨੇ ਕਾਫੀ ਜ਼ਿਆਦਾ ਕਲੋਲਾਂ ਜਿਹੜੀਆਂ ਕੀਤੀਆਂ, ਉਸ ਦੇ ਸਹੁਰਾ ਸਾਹਿਬ ਨਾਲ ਵੀ ਕਲੋਲਾਂ ਕੀਤੀਆਂ ਤੇ ਪੂਰੀ ਹੀ ਫੈਮਿਲੀ ਦੇ ਵਿੱਚ ਹਾਸੇ ਠੱਠੇ ਮਜ਼ਾਕ ਕੀਤੇ ਗਏ ਤੇ ਪੂਰੀਆਂ ਵੀਡੀਓ ਜਿਹੜੀਆਂ ਉਹਨਾਂ ਦੇ ਵੱਲੋਂ ਵੀ ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਸ਼ੇਅਰ ਕੀਤੀਆਂ ਗਈਆਂ। ਤੁਸੀਂ ਵੀ ਦੇਖੋ ਉਹਨਾਂ ਨੇ ਘਰ ਮਹੰਤ ਕਿਵੇਂ ਆ ਕੇ ਰੌਣਕ ਲਾ ਕੇ ਗਏ।
ਲੱਖ ਸ਼ਗਨ ਮਨਾਵਾਂ, ਲੰਮੀਆਂ ਉਮਰਾਂ ਵਾਲਾ ਹੋਵੇ, ਵਿਆਹ ਤੇਰੇ ਤੇ ਮੈਂ
ਨੀ ਮੇਰੀ ਸ਼ੋਨ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।